ਮਿੰਟੂ ਜੀ, ਸਾਰੀਆਂ ਖਬਰਾਂ ਉੱਤੇ ਪਾਈਏ ਜਰਾ ਗੱਲ, ਆਪਾਂ ਪੰਜਾਬ ਤੋਂ ਸ਼ੁਰੂ ਕਰ ਲਈਏ, ਹੌਲੀ ਹੌਲੀ ਆਪਾਂ ਯੂਕੇ ਤੱਕ ਚੱਲਾਂਗੇ। ਪੰਜਾਬ ਦੇ ਵਿੱਚ ਮਿੰਟੂ ਜੀ ਚਰਚਾ ਚੱਲਦੀ ਪਈ ਹੈ, ਕਹਿੰਦੇ ਕਿ laljit singh bhullar, ਤੁਸੀਂ ਪਹਿਲਾਂ ਹੀ ਸਿਰ ਮਾਰਨ ਲੱਗੇ ਮੈਨੂੰ ਲੱਗਦਾ, ਠੀਕ ਹੋ ਭੁੱਲਰ ਸਾਹਿਬ?
ਨਹੀਂ ਨਹੀਂ, ਮੈਂ ਤੇ ਵੈਸੇ ਕਿਹਾ ਮੈਂ ਤੁਸੀਂ ਯੂਕੇ ਦਾ ਜ਼ਿਕਰ ਕੀਤਾ, ਮੈਂ ਕਿਹਾ ਮੇਰੇ ਵੱਲੋਂ ਕੋਈ ਨਾ ਨਹੀਂ, ਚਲੋ ਹਾਂ ਜੀ, ਵੀਜ਼ਾ ਲਵਾਓ, ਟਿਕਟ ਪਾਓ, ਉਡਾਰੀ ਮਾਰੋ, ਪਰ ਉਸ ਤੋਂ ਬਾਅਦ ਅੱਗੇ ਕੀ ਹੋਣਾ ਉਹ ਕੰਮ ਬਈ ਸਹੀ ਢੰਗ ਨਾਲ ਜਾਓਗੇ ਤਾਂ ਠੀਕ ਹੈ, ਅਦਰਵਾਈਜ਼ ਤੇ ਕੰਮ ਉੱਥੇ ਹੀ ਗਲਤ ਹੈ।
ਅੱਛਾ ਅੱਛਾ, ਚੱਲਣ ਦਿਓ ਕੰਮ। ਜੀ ਜੀ ਜੀ, ਕੰਮ ਔਖਾ ਹੀ ਹੈ ਜੀ। ਜੀ ਚਲੋ ਕੋਈ ਨਹੀਂ, ਉਹ ਤਾਂ ਮਿੰਟੂ ਜੀ ਦੇ ਉੱਤੇ ਆਪਾਂ ਗੱਲਬਾਤ ਕਰ ਲਾਂਗੇ ਕਿ ਦਰਅਸਲ ਹੈ ਕੀ ਨੀਤੀ।
ਹਾਂਜੀ ਹਾਂਜੀ,
ਪਰ ਇੱਥੇ ਔਖਾ ਕੰਮ laljit bhullar ਦਾ ਵੀ ਹੋਇਆ ਪਿਆ ਜੀ। ਕੱਲ੍ਹ ਬਿਕਰਮ ਮਜੀਠੀਆ ਨੇ ਵੀ ਉਹ ਕਰਤਾ ਐਕਸ ਦੇ ਉੱਤੇ ਜਾ ਕੇ ਪੋਸਟ, ਉਹ ਕਹਿੰਦਾ ਕਿ ਬਾਈ ਬਦਲ ਦੇਣਗੇ, ਇਹਨੂੰ ਨਹੀਂ ਛੱਡਦੇ, ਕਹਿੰਦਾ ਬਾਈ ਇਹਨਾਂ ਦਾ ਤਾਂ ਨੰਬਰ ਲੱਗਿਆ ਲਓ, ਕਹਿੰਦਾ ਕਿ ਬਾਈ। ਮੈਂ ਕਿਹਾ ਹੈ ਹੁਣ ਤਾਂ ਉਹ ਹਾਲੇ ਚਾਰ ਦਿਨ ਪਹਿਲਾਂ ਤਾਂ ਉਹ ਮਾਫੀ ਮੰਗ ਕੇ ਦਰਬਾਰ ਸਾਹਿਬ ਜਾ ਕੇ, ਚਲੋ ਵਧੀਆ ਗੱਲ ਹੈ, ਗੁਰੂ ਘਰ ਜਾਣਾ ਵੀ ਚਾਹੀਦਾ ਹੈਗਾ। ਤੇ ਉਸ ਤੋਂ ਬਾਅਦ ਉਹਨਾਂ ਨੂੰ ਤਾਂ ਇਹ ਸੀ ਵੀ ਕੰਮ ਸੂਤ ਹੋ ਗਿਆ, ਫਿੱਟ ਹੋ ਗਿਆ ਕੰਮ ਸਾਰਾ ਕੁਛ, ਕਿ ਹੁਣ ਮਾਹੌਲ ਮੂਲ ਬਣਾਈਏ ਉੱਥੇ, ਕਿਉਂਕਿ ਹਾਲੇ ਤੱਕ ਤਾਂ ਉਮੀਦਵਾਰ ਉਡੀਕਦੇ ਪਏ ਆ, ਅਕਾਲੀ ਦਲ ਵਾਲੇ ਪਾਸੇ ਵੀ ਦੇਖਦੇ ਪਏ ਆ, ਚਲੋ ਅੰਮ੍ਰਿਤਪਾਲ ਸਿੰਘ ਦੀ ਵੀ ਗੱਲ ਚੱਲੀ ਆ, ਉਹਦੇ ਉੱਤੇ ਵੀ ਆਪਾਂ ਗੱਲ ਕਰ ਲਾਂਗੇ। ਤਾਂ ਹੁਣ ਤਾਂ ਕਿਤੇ ਮਾਹੌਲ ਮੂਲ ਜਿਹਾ ਬਣਾਇਆ ਸੀਗਾ, ਉਹ ਤਾਂ ਆਪ ਕਹਿਣਗੇ ਕਿ ਯਾਰ ਵੀ ਆਹ ਕੀ ਹੋ ਗਿਆ ਮੇਰੇ ਨਾਲ, ਕਿ ਆਪ ਦਿਲੋਂ ਹੀ ਚਾਹੁੰਦੇ ਹੈਗੇ ਕਿ ਬਾਈ ਇਹ ਨੰਬਰ ਲੱਗਦਾ ਤਾਂ ਲਾ ਦਿਓ, ਕੋਈ ਗੱਲ ਨਹੀਂ।
ਤੁਸੀਂ ਮਾਫੀ ਦੀ ਗੱਲ ਕੀਤੀ ਆ
ਜੀ
ਤਾਂ ਗੱਲ ਇਹ ਆ ਕਿ ਉਹ ਇੱਕ ਨਾ ਬੜਾ ਪਿਆਰਾ ਬੋਲ ਵੀ ਹੈ
ਜੀ
ਕਿ ਕੁਝ ਇਸ ਤਰ੍ਹਾਂ ਮੈਂਨੇ ਆਪਣੀ ਜ਼ਿੰਦਗੀ ਆਸਾਨ ਕਰ ਲਈ ਕਰ ਲਈ किसी को माफ़ कर दिया, किसी से माफ़ी मांग ली, ਕੁਛ ਇਸ ਤਰ੍ਹਾਂ ਵੀ ਜ਼ਿੰਦਗੀ ਜਿਹੜੀ ਆ ਉਹ ਕੁਛ ਇਸ ਤਰ੍ਹਾਂ ਹੀ ਲੰਘ ਗਈ, ਕਿਸੇ ਨੂੰ ਮਾਫ ਕਰ ਦਿੱਤਾ, ਕਿਸੇ ਤੋਂ ਮਾਫੀ ਮੰਗ ਲਈ।
ਜੀ ਜੀ
ਮਾਫੀ ਮੰਗਣੀ ਕੋਈ ਮਾੜੀ ਗੱਲ ਨਹੀਂ ਹੈ ਤੇ ਮਾਫੀ ਦੇਣੀ ਵੀ ਕੋਈ ਮਾੜੀ ਗੱਲ ਨਹੀਂ ਹੈ।
ਨਹੀਂ ਕੋਈ ਗੱਲ ਨਹੀਂ ਜੀ,
ਪਰ ਉਹ ਇੱਕ ਮੈਂ ਨਾ ਫਿਲਮ ਦਾ ਡਾਇਲੋਗ ਸੁਣਿਆ ਸੀਗਾ, ਪਤਾ ਨਹੀਂ ਕਿਹੜੀ ਫਿਲਮ ਦਾ, ਮੈਂ ਭੁੱਲ ਵੀ ਜਾਂਦਾ ਅੱਜ ਕੱਲ੍ਹ,
ਕੋਈ ਡਾਇਲੋਗ ਆਉਣ ਦਿਓ ਇਕੱਲਾ, ਕੋਈ ਚੱਕਰ ਨਹੀਂ।
ਬਈ ਬਦਮਾਸ਼ਾਂ ਦੀ ਆਖਰੀ ਪਨਾਹਗਾਹ ਜਿਹੜੀ ਹੈ ਨਾ ਉਹ ਸਿਆਸਤ ਹੁੰਦੀ ਹੈ।
ਹਾਂਜੀ, ਸ਼ਾਇਦ ਮੇਰਾ ਦੀਪ ਸਿੱਧੂ ਦਾ ਕਿਤੇ ਬੋਲਿਆ ਸ਼ਾਇਦ।
ਤੇ ਜੋ ਰਾਜ ਚੋਰਾ ਫਿਲਮ 'ਚ ਹੋਏਗਾ ਫਿਰ ਸ਼ਾਇਦ।
ਜੀ
ਤੇ ਜਿਹੜਾ ਗਾਂਹ ਜਦੋਂ ਸਿਆਸਤਦਾਨ ਹੰਢ ਜਾਂਦਾ ਫਿਰ ਉਹਦਾ ਕਹਿ ਲਓ ਕਿ ਗਾਂਹ ਫਿਰ ਜੇ ਕੋਈ ਪਨਾਹਗਾਹ ਜਾਂ ਕਹਿ ਲਓ ਕਿ ਕੋਈ ਸ਼ਰਨ ਸਥਲ ਬਚਦਾ ਤੇ ਉਹ ਧਾਰਮਿਕ ਸਥਾਨ ਹੈ।
ਜੀ
ਜਦੋਂ ਫਸਿਆ ਹੋਊਗਾ ਫਿਰ ਉੱਥੇ ਹੀ ਜਾਊਗਾ। ਇਹਦੇ ਤੇ ਬੀਬੀ ਕਿਰਨਜੋਤ ਕੌਰ ਨੇ ਪਿਛਲੇ ਦਿਨੀ ਪੋਸਟ ਵੀ ਪਾਇਆ, ਕਾਫੀ ਸਖਤ ਸ਼ਬਦਾਵਲੀ ਇਸਤੇਮਾਲ ਕਰਕੇ।
ਜੀ ਜੀ
ਗੱਲ ਇਹ ਆ ਕਿ ਤੁਸੀਂ ਰਾਜਨੀਤਿਕ ਆਪਣੇ ਨਫੇ ਨੁਕਸਾਨ ਦੇ ਬਾਬਤ ਜੋ ਮੂੰਹ ਚੋਂ ਆਵੇ ਕੱਢ ਦਿੰਦੇ ਹੋ ਤੇ ਫਿਰ ਉਸ ਤੋਂ ਬਾਅਦ ਧਾਰਮਿਕ ਸਥਾਨਾਂ ਤੇ ਜਾ ਕੇ ਆਹ ਕਰ ਦਿੱਤਾ, ਆਹ ਕਰ ਦਿੱਤਾ, ਬਿਨਾਂ ਬੁਲਾਏ ਬਿਨਾਂ ਸੱਦੇ, ਫਿਰ ਆਪਣੇ ਆਪ ਨੂੰ ਆਪ ਹੀ ਮਾਫ ਕਰ ਦਿੱਤਾ।
ਠੀਕ ਹੈ ਨਾ? ਸੋ ਮਾਫੀ ਮੰਗਣੀ ਜਾਂ ਗੁਰੂ ਘਰ ਜਾ ਕੇ ਮਾਫੀ ਮੰਗਣੀ ਕੋਈ ਮਾੜੀ ਨਹੀਂ ਹੈ,
ਜੀ।
ਪਰ ਮਾਫੀ ਕੋਈ ਦਿੰਦਾ ਹੈ ਕਿ ਨਹੀਂ ਦਿੰਦਾ, ਇਹ ਤਾਂ ਆਪਣੇ ਸਹਾਰੇ ਨਹੀਂ ਹੈ ਨਾ। ਜਿਨ੍ਹਾਂ ਦੇ ਨਾਲ ਤੁਸੀਂ ਬਦਕਲਾਮੀ ਕੀਤੀ ਆ, ਬਦਤਮੀਜ਼ੀ ਕੀਤੀ ਆ, ਉਹ ਮਾਫ ਕਰਦੇ ਆ ਕਿ ਨਹੀਂ, ਉਹ ਤੇ ਉਹਨਾਂ ਦੇ ਸਹਾਰੇ ਆ। ਪਰ ਦੇਖੋ, ਇਹ ਚਰਚਾਵਾਂ, ਗੱਲ ਇਹ ਆ ਕਿ ਬਈ ਮੈਂ ਅੱਗੇ ਵੀ ਇਹਦੇ ਤੇ ਦੋ ਤਿੰਨ ਵਾਰੀ ਟੀਕਾ ਟਿੱਪਣੀ ਕੀਤੀ ਕਿ ਬਈ laljit bhullar ਦੀ ਪੋਜੀਸ਼ਨ ਠੀਕ ਸੀਗੀ। ਹੁਣ ਕਹਿ ਲਓ ਕਿ ਚੱਲਦੀ ਰੇਸ ਚੋਂ ਘੋੜਾ ਜੇ ਹਟਾਇਆ ਜਾਂਦਾ ਹੈ ਤਾਂ ਆਮ ਆਦਮੀ ਪਾਰਟੀ ਲਈ ਇਹ ਫੈਸਲਾ ਮੇਰਾ ਮੰਨਣਾ ਹੈ ਕਿ ਠੀਕ ਆ। ਅੱਜ ਕੱਲ੍ਹ ਮਜੀਠੀਆ ਸਾਹਿਬ ਤੁਹਾਨੂੰ ਪਤਾ ਉਹ ਉਹਨਾਂ ਦੀ ਇੰਟੈਲੀਜੈਂਸ ਹੀ ਪਤਾ ਨਹੀਂ ਕਿਸ ਤਰ੍ਹਾਂ ਦੀ ਆ, ਉਹ ਨਵੇਂ ਨਵੇਂ ਸੱਪ ਕੱਢਦੇ ਰਹਿੰਦੇ ਆ।
ਮੈਨੂੰ ਲੱਗਦਾ ਸਲੀਪਰ ਸੈੱਲ ਉੱਠ ਗਏ ਉਹਨਾਂ ਦੇ ਜੀ ਉਸ ਤੇ।
ਸਲੀਪਰ ਸੈੱਲ ਇਹਨਾਂ ਦੇ ਵੀ ਹਰ ਇੱਕ ਮਹਿਕਮੇ 'ਚ ਹੈਗੇ ਨੇ ਮੈਨੂੰ ਲੱਗਦਾ।
ਜੀ।
ਤਾਂ ਉਹ ਸਲੀਪਰ ਸੈੱਲ ਇਹਨਾਂ ਦੇ ਉੱਠੇ ਆ ਨੀਂਦ ਤੋਂ ਤੇ ਉਹਨਾਂ ਨੇ ਸ਼ਾਇਦ ਸੂਚਨਾ ਦਿੱਤੀ ਹੈ ਕਿ ਉਹ ਜਿਹੜੇ ਹੈਗੇ ਸੀ ਪਿਛਲੇ ਦਿਨ ਹੀ ਪੁਲਿਸ ਅਫਸਰ ਜਿਹੜੇ ਕਹਿੰਦੇ ਕਿ ਪੰਛੀ ਪਿੰਜਰੇ ਚੋਂ ਆਜ਼ਾਦ ਹੋ ਗਿਆ, ਬਈ ਉਹਨਾਂ ਨੂੰ ਚੋਣ ਲੜਾਈ ਜਾ ਸਕਦੀ ਆ ਖਡੂਰ ਸਾਹਿਬ ਤੋਂ।
ਅੱਛਾ ਜੀ, ਅੱਛਾ ਜੀ, ਉਹ ਢਿੱਲੋਂ ਸਾਹਿਬ ਆ ਸਕਦੇ ਭਾਵ ਕਿ।
ਯਾਨੀ ਹਾਲੇ ਨਿਰੋਲ ਚਰਚਾ ਹੈ ਇਹਦੇ 'ਚ। ਮੈਨੂੰ ਲੱਗਦਾ ਕਿ ਸ਼ਾਇਦ ਆਮ ਆਦਮੀ ਪਾਰਟੀ ਹਾਲੇ ਇੰਤਜ਼ਾਰ ਕਰੇਗੀ, ਹੋ ਸਕਦਾ, ਕਿਉਂਕਿ ਮੈਂ ਕਿਸੇ ਦੀ ਸੂਚਨਾ ਨੂੰ ਜਾਂ ਕਿਸੇ ਦੇ ਦਾਅਵੇ ਨੂੰ ਰੱਦ ਨਹੀਂ ਕਰ ਸਕਦਾ, ਪਰ ਅਜਿਹਾ ਜੇ ਹੁੰਦਾ ਹੈ ਤਾਂ ਆਮ ਆਦਮੀ ਪਾਰਟੀ ਦੀ ਜਿਹੜੀ ਸਮੁੱਚੀ ਕੰਪੇਨ ਆ ਉਹਦੇ ਤੇ ਹੀ ਕਿਤੇ ਨਾ ਕਿਤੇ ਕਹਿ ਲਓ ਕਿ ਡੈਂਟ ਪਵੇਗਾ, ਸਵਾਲ ਬਹੁਤ ਹੋਣਗੇ। ਬਾਕੀ laljit bhullar ਬਾਈ ਇਹਦੇ ਲਈ ਕੋਈ ਜ਼ਿੰਮੇਵਾਰ ਕੋਈ ਦੂਸਰਾ ਥੋੜ੍ਹੀ ਹੈ। ਦੇਖੋ, ਬਹੁਤ ਮਹਾਨ ਪੁਰਸ਼ ਹੋਇਆ ਕਬੀਰ ਜੀ।
ਜੀ।
ਕਬੀਰ ਜੀ ਨੇ ਕਿਹਾ ਸੀਗਾ ਕਿ ਮੁਖ ਆਵੇ ਸੋਈ ਕਹੇ, ਮੁਖ ਆਵੇ ਸੋਈ ਕਹੇ, ਬੋਲੇ ਨਹੀਂ ਵਿਚਾਰ, ਹਤੇ ਪਰਾਈ ਆਤਮਾ ਜੀਭ ਬਾਂਧੀ ਤਰਵਾਰ। ਤਰਵਾਰ ਮਤਲਬ ਕਿ ਤਲਵਾਰ। ਕੀ ਕਹਿ ਰਹੇ ਆ? ਉਹ ਕਹਿੰਦੇ ਆ ਕਿ ਜੋ ਮੂੰਹ ਚੋਂ ਆਉਂਦਾ ਹੈ ਬੋਲੀ ਜਾਣਾ ਬੋਲੀ ਜਾਣਾ, ਵਿਚਾਰ ਕੇ ਨਹੀਂ ਬੋਲਣਾ, ਤੇ ਦੂਸਰੇ ਦੀ ਆਤਮਾ ਨੂੰ ਛਲਣੀ ਕਰਨਾ ਜੀਭ ਨਾਲ ਤਲਵਾਰ ਬਣ ਕੇ।
ਜੀ ਜੀ।
ਤਾਂ ਇਹਦੇ ਚ ਹੁਣ ਗੁਨਾਹ ਕਿਸ ਦਾ? ਕਿਉਂਕਿ ਜੀਭ ਤੁਹਾਡੀ ਦੇ ਨਾਲ ਤਲਵਾਰ ਵੱਜੀ ਆ। ਹੁਣ ਜਿਹਦੀ ਆਤਮਾ ਪੱਛੀ ਗਈ ਆ, ਛਿੱਲੀ ਗਈ ਆ, ਉਹ ਤੁਹਾਨੂੰ ਮਾਫ ਕਰਦਾ ਹੈ ਜਾਂ ਨਹੀਂ ਕਰਦਾ ਬਈ ਉਹਦੇ ਤੇ ਡਿਪੈਂਡ ਆ।
ਜੀ।
ਪਰ ਆਮ ਆਦਮੀ ਪਾਰਟੀ ਦੇਖੇਗੀ ਕਿ ਅੱਗੇ ਹਾਲਾਤ ਬਣਦੇ ਆ ਕਿ ਨਹੀਂ ਬਣਦੇ। ਸੋ ਇਹ ਮਜੀਠੀਏ ਦਾ ਹੈ ਟਵੀਟ, ਮੈਂ ਕਿਸੇ ਦੇ ਦਾਅਵੇ ਨੂੰ ਫਿਰ ਮੈਂ ਕਹਿੰਦਾ ਕਿ ਰੱਦ ਨਹੀਂ ਕਰਦਾ, ਪਰ ਮੈਨੂੰ ਇਉਂ ਲੱਗਦਾ ਕਿ ਆਮ ਆਦਮੀ ਪਾਰਟੀ ਛੇਤੀ ਕੀਤਿਆਂ ਇਸ ਫੈਸਲੇ ਤੋਂ ਵੀ ਟਲੇਗੀ, ਕਿਉਂਕਿ ਇਹ ਫੈਸਲਾ ਉਹਦੇ ਵਾਸਤੇ ਕੋਈ ਸੌਖਾ ਫੈਸਲਾ ਨਹੀਂ ਹੈ।
ਜੀ ਜੀ ਇਹ ਇਹ ਵੀ ਗੱਲ ਠੀਕ ਹੈ ਤੁਹਾਡੀ
ਪਹਿਲਾਂ ਤੇ ਮੰਤਰੀ ਉਹਨਾਂ ਨੇ ਤਿਆਰ ਬਖੂਬੀ ਕੀਤੇ ਨੇ, ਬੜੀ ਮਤਲਬ ਕਿ ਮਿਹਨਤ ਨਾਲ ਕੀਤੇ ਨੇ, ਬਹੁਤ ਕੁਝ ਵੇਖਿਆ ਗਿਆ, ਬਹੁਤ ਚਰਚਾਵਾਂ ਅਸੀਂ ਸੁਣੀਆਂ ਨੇ ਕਿ ਕਿਸ ਤਰ੍ਹਾਂ ਤਿਆਰੀ ਹੋਈ ਹੈ। ਤਾਂ ਹੁਣ ਯਕਦਮ ਇਸ ਤਰ੍ਹਾਂ ਚੱਲਦੀ ਰੇਸ ਦੇ ਵਿੱਚੋਂ ਘੋੜਾ ਬਦਲ ਦੇਣਾ, ਉਹ ਵੀ ਕਹਿ ਲਓ ਕਿ ਘੱਟ ਫਿਰ ਗਾਂਹ ਸਵਾਲ ਨਹੀਂ ਹੋਣਗੇ ਉਹਦੇ ਤੇ।
ਜੀ, ਗੱਲ ਬਿਲਕੁਲ ਠੀਕ ਹੈ ਤੁਹਾਡੀ ਜੀ। ਇੱਧਰੋਂ ਇੱਕ ਵੀਰ ਦਾ ਉੱਪਰ ਕਮੈਂਟ ਵੀ ਆਇਆ ਸੀਗਾ, ਕਹਿੰਦੇ ਕਿ ਚੱਲਦੀ ਰੇਸ 'ਚ ਤਾਂ ਸਿਰਫ ਗੱਡੀ ਦੇ ਰੇਸ ਹੀ ਆਪਣਾ ਟਾਇਰ ਹੀ ਬਦਲੇ ਜਾ ਸਕਦੇ ਜੀ, ਕਹਿੰਦੇ ਕਿ ਪਾਲਾ ਬੁੱਟਰ ਜੀ ਕਹਿੰਦੇ ਪਏ ਘੋੜੇ ਨਹੀਂ, ਘੋੜਾ ਬਦਲਣਗੇ ਤਾਂ ਬਾਈ ਸਵਾਲ ਬਹੁਤ ਸਾਰੇ ਹੋਣਗੇ ਫਿਰ ਇਹਨਾਂ ਨੂੰ, ਕਿਉਂਕਿ ਉਹਨਾਂ ਦੇ ਵਿਰੋਧੀ ਵੀ ਠੋਕਵੇਂ ਠੋਕਵੇਂ ਸਵਾਲ ਕਰਨਗੇ ਕਿ ਬਾਈ ਦੱਸੋ ਕੀ ਹੈ।
ਹਾਂਜੀ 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 ਹਾਂਜੀ।
ਫਿਰ ਇਹਦੇ ਨਾਲ ਨਾਲ ਦੂਜੇ ਉਮੀਦਵਾਰਾਂ ਦਾ ਮਨੋਬਲ ਵੀ ਥੋੜ੍ਹਾ ਥੋੜ੍ਹਾ ਟੁੱਟਦਾ ਨਾ
ਫਿਰ ਕੱਲ੍ਹ ਨੂੰ ਇਹ ਵੀ ਆ ਜਾਏਗਾ ਨਾ ਕਿ ਜੇ ਪਾਰਟੀ ਇਹ ਮੰਨਦੀ ਹੈ ਕਿ laljit bhullar ਨੇ ਗਲਤ ਕੀਤਾ ਤੇ ਉਹਨੂੰ ਵਜ਼ਾਰਤ ਚੋਂ ਹਟਾਓ, ਜਾਂ ਪਾਰਟੀ ਖੁਦ ਆਪਣੇ ਪੱਧਰ ਤੇ ਬਈ ਇਸ ਚੀਜ਼ ਦਾ ਖੰਡਨ ਕਰੇ। ਹਾਲਾਂਕਿ ਮਾਨ ਸਾਹਿਬ ਨੇ ਗੋਲ-ਮੋਲ ਜਿਹਾ ਜਵਾਬ ਦਿੱਤਾ ਇਹਦੇ ਤੇ ਇੱਕ ਥਾਂ ਤੇ, ਪਰ ਸਪਸ਼ਟ ਨਹੀਂ ਹੈ। ਤਾਂ ਫਿਰ ਉਹ ਬੈਕਫੁੱਟ ਤੇ ਚਲੇ ਜਾਣਗੇ ਬਿਲਕੁਲ ਕਿ ਤੁਸੀਂ ਬਈ ਪਾਰਟੀ ਪੱਧਰ ਤੇ ਵੀ ਇਹਦੀ ਨਿੰਦਿਆ ਕਰੋ ਜੋ ਰਾਮਗੜ੍ਹ ਰਾਮਗੜੀਆ ਭਾਈਚਾਰੇ ਬਾਰੇ ਬੋਲਿਆ ਗਿਆ ਜਾਂ ਸਵਰਨਕਾਰ ਭਾਈਚਾਰੇ ਬਾਰੇ ਬੋਲਿਆ ਗਿਆ, ਕਿ ਬਈ ਉਹਦੇ ਵਾਸਤੇ ਪਾਰਟੀ ਜਿਹੜੀ ਹੈ ਉਹ ਵੀ ਅਫਸੋਸ ਪ੍ਰਗਟਾਵੇ ਤੇ ਨਾਲ ਫਿਰ ਇਹ ਮੰਗ ਉੱਠੇ ਕਿ ਕਿ ਵਜ਼ਾਰਤ ਚੋਂ ਬਈ ਇਹਨੂੰ ਕੱਢੋ। ਕੋਈ ਸਿਆਪਾ ਇੱਕ ਥੋੜ੍ਹੀ ਪੈਂਦਾ ਫਿਰ ਉਹ ਇਹਨਾਂ ਚੀਜ਼ਾਂ ਦਾ, ਸਿਆਸੀ ਪੰਗੇਬਾਜ਼ੀ ਹੀ ਤੇ ਮਾੜੀ ਹੁੰਦੀ ਹੈ ਨਾ।
ਜੀ। ਨਹੀਂ, ਬਿਲਕੁਲ ਗੱਲ ਤੁਹਾਡੀ ਠੀਕ ਹੈ ਜੀ। ਬਾਕੀ ਗੱਲ ਇਹ ਹੈ ਕਿ ਜੇ ਉਹਨਾਂ ਦੀ ਥਾਂ ਤੇ ਚਲੋ ਉਮੀਦਵਾਰ ਬਦਲਦੇ, ਢਿੱਲੋਂ ਸਾਹਿਬ ਆਉਂਦੇ, ਉਹ ਵੀ ਮੇਰੇ ਖਿਆਲ ਨਾਲ ਮਾਝੇ ਨੂੰ ਸੰਬੰਧਿਤ ਹੈ ਵੈਸੇ, ਪਰ ਉਹ ਚੱਲ ਰਹਿੰਦੇ ਮਾਲਵੇ ਵਾਲੇ ਪਾਸੇ ਆ, ਪਰ ਹੈ ਪੁਰਾਣੇ ਉਹ ਮਾਝੇ ਵਾਲੇ ਪਾਸੇ ਤੋਂ, ਉਧਰਲੇ ਪਾਸੇ
ਨਹੀਂ ਹੈ ਤੇ ਗੁਰਦਾਸਪੁਰ ਤੋਂ ਨੇ ਬੇਸਿਕਲੀ, ਸ਼ਾਇਦ ਅੰਮ੍ਰਿਤਸਰ ਤੋਂ ਜਾਂ ਗੁਰਦਾਸਪੁਰ ਤੋਂ, ਹਾਂਜੀ ਮਾਝੇ ਚੋਂ ਆ, ਯਾਨੀ ਕਹਿਣ ਦਾ ਮਤਲਬ ਹੈ।
ਸ਼ਾਇਦ ਅੰਮ੍ਰਿਤਸਰ ਤੋਂ ਮੈਂ ਕਿੱਥੋਂ ਸੁਣ, ਹਾਂਜੀ ਹਾਂਜੀ ਉਧਰਲੇ ਪਾਸੇ ਮਾਝੇ ਚੋਂ ਆ, ਪਰ ਇੱਥੇ ਕੋਈ ਆਪਾਂ ਨੂੰ ਦੱਸ ਵੀ ਦਿਓ ਉਹਨਾਂ ਉੱਤੇ ਵੀ ਉਹਨਾਂ ਦਾ ਕੋਈ ਚਲੋ ਹੈ ਘਰੇਲੂ ਝਗੜਾ ਸੀਗਾ, ਉਹਦੇ ਵਿੱਚ ਜੱਜ ਨੇ ਬਹੁਤ ਸਖਤ ਟਿੱਪਣੀ ਕੀਤੀ ਸੀ ਉਹਨਾਂ ਦੇ ਉੱਤੇ ਵੀ, ਕਹਿੰਦੇ ਕਿ ਚਲੋ ਮਾਮਲਾ ਪੁਰਾਣਾ ਵੈਸੇ।
ਠੀਕ ਹੈ। ਨਹੀਂ ਉਹ ਤੇ ਮੈਂ ਤੁਹਾਨੂੰ ਉਹਨਾਂ ਦੀ ਟਿੱਪਣੀਆਂ, ਜੇ ਤੁਸੀਂ ਕੈਰੀਅਰ ਤੇ ਗੱਲ ਕਰਨੀ ਹੈ, ਉਸ ਦਿਨ ਆਪਣੇ ਕੋਲ ਸਮਾਂ ਥੋੜ੍ਹਾ ਸੀ, ਜੇ ਕਰੀਅਰ ਤੇ ਜਾਓਗੇ ਤੇ ਜਦੋਂ ਫਰੀਦਕੋਟ ਅਗਵਾ ਕਾਂਡ ਹੋਇਆ ਤੇ ਉਹਦੇ 'ਚ ਐਸ ਐਸ ਪੀ ਦਾ ਸਭ ਤੋਂ ਪਹਿਲਾਂ ਤਬਾਦਲਾ ਹੋਇਆ ਸੀ ਤਾਂ ਉਹ ਕੌਣ ਸਨ?
ਜੀ ਜੀ ਜੀ
ਫਿਰ ਜੇ ਇੱਥੋਂ ਵੀ ਅੱਗੇ ਜਾਓਗੇ, ਮੈਂ ਗੱਲਾਂ ਬਹੁਤ ਯਾਦ ਰੱਖ ਲੈਣਾ ਹੁੰਦਾ, ਜੇ ਇੱਥੋਂ ਵੀ ਅੱਗੇ ਜਾਓਗੇ ਤਾਂ ਜਦੋਂ ਕੈਪਟਨ ਸਰਕਾਰ ਬਣੀ ਆ ਤੇ ਸੀ ਬੀ ਆਈ ਨੂੰ ਬਰਾਈਬ ਕੇਸ ਕਿਹਦਾ ਗਿਆ ਸੀਗਾ?
ਜੀ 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 ਜੀ
ਸ਼ਿਵ ਕੁਮਾਰ ਵਾਲਾ ਜਿਹੜਾ ਮਾਮਲਾ ਸੀ ਕੌਣ ਦੇਖ ਰਿਹਾ ਸੀਗਾ? ਕਲੀਨ ਚਿੱਟ ਬਦਲੇ ਰਿਸ਼ਵਤਖੋਰੀ, ਹਾਲਾਂਕਿ ਉਹਦੇ 'ਚ ਫਿਰ ਇਹਨਾਂ ਨੂੰ ਕਲੀਨ ਚਿੱਟ ਮਿਲ ਜਾਂਦੀ ਆ, ਠੀਕ ਹੈ ਨਾ।
ਜੀ
ਸੋ ਇਸ ਤਰ੍ਹਾਂ ਦੀਆਂ ਕਈ ਗੱਲਾਂ ਬਾਤਾਂ ਨੇ। ਇੱਕ ਐਨ ਆਰ ਆਈ ਜੋੜੇ ਨੇ ਵੀ ਇਹਨਾਂ ਤੇ ਕਥਿਤ ਤੌਰ ਤੇ ਦੋਸ਼ ਲਾਏ ਸਨ, ਫਾਰਮ ਹਾਊਸ ਦਾ ਕੋਈ ਝਗੜਾ ਸੀ, ਕੋਈ ਜ਼ਮੀਨ ਦਾ ਝਗੜਾ ਸੀਗਾ ਪਟਿਆਲੇ ਵਾਲੀ ਸਾਈਡ ਤੋਂ।
ਜੀ ਜੀ
ਸੋ ਇਸ ਤਰ੍ਹਾਂ ਦੇ ਤੇ ਕਾਫੀ ਕੁਝ ਫਿਰ ਤੁਹਾਨੂੰ ਪਤਾ ਨਿਕਲ ਆਉਂਦੇ ਹੁੰਦੇ ਨੇ ਜੀ।
ਹਾਂ, ਗੱਲਾਂ ਨਿਕਲ ਆਉਂਦੀਆਂ ਜੀ, ਭਾਵ ਕਿ ਸਵਾਲ ਉਹਨਾਂ ਨੂੰ ਵੀ ਥੋੜ੍ਹੇ ਨਹੀਂ ਹੋਣਗੇ ਫਿਰ ਜੀ। ਤਾਂ ਇਸ ਤੋਂ ਬਾਅਦ ਆਪਾਂ ਅੱਗੇ ਵੱਲ ਨੂੰ ਚੱਲੀਏ ਜੀ। ਮਿੰਟੂ ਜੀ, ਆਪਾਂ ਗੱਲ ਅੰਮ੍ਰਿਤਪਾਲ ਸਿੰਘ ਦੀ ਕੀਤੀ ਸੀ, ਪਰ ਉਸ ਦੇ ਨਾਲ ਜੁੜੇ ਹੋਏ ਮੈਂ ਕੁਝ ਕੁ ਕਮੈਂਟ ਲੈ ਲਾਂ ਜਿਹੜੀ ਪੁਰਾਣੀ ਖਬਰ ਨਾਲ ਜੁੜੇ ਇੱਕ ਦੋ, ਫਿਰ ਜੇ ਕੋਈ ਟਿੱਪਣੀ ਹੋਈ ਤਾਂ ਮੈਂ ਜ਼ਰੂਰ ਲਵਾਂਗਾ ਤੁਹਾਡੇ ਤੋਂ। ਰਣਜੀਤ ਜੀ, ਉਹ ਕਹਿੰਦੇ ਜੀ ਕਿ ਭੁੱਲਰ ਤੇ ਗੱਡੀਆਂ ਤੇ ਸਟੰਟ ਵੀ ਬਹੁਤ ਕਰਦਾ ਫਿਰਦਾ ਜੀ, ਕਹਿੰਦੇ ਵੀਡੀਓ ਪਿੱਛੇ ਜੇ ਬਣਾਈ ਸੀ ਇਹਨਾਂ ਨੇ, ਕਹਿੰਦੇ ਕਿ ਭੁੱਲਰ ਸਾਹਿਬ ਤੇ।
ਨਹੀਂ, ਉਹ ਇੱਕ ਵੀਡੀਓ ਵਾਇਰਲ ਹੋਈ ਸੀਗੀ, ਤੇ ਚਲਾਨ ਬਣਦਾ ਸੀਗਾ, ਚਲਾਨ ਕੱਟਿਆ ਜਾਣਾ ਚਾਹੀਦਾ ਸੀ।
ਜੀ, ਬਹੁਤ ਪੁਰਾਣੀ, ਹਾਂਜੀ
ਭਗਵੰਤ ਮਾਨ ਦੇ ਵੀ ਹੁਣ ਤੱਕ ਮੈਨੂੰ ਲੱਗਦਾ ਦੋ ਚਾਰ ਸੌ ਚਲਾਨ ਹੋ ਜਾਣੇ ਚਾਹੀਦੇ ਸੀਗੇ। ਇਹ ਵੀ ਸਾਨੂੰ ਬੜੀ ਸਿੱਖਿਆ ਦਿੰਦੇ ਨੇ ਕਿ ਸੜਕ ਸੁਰੱਖਿਆ ਦਸਤੇ ਬਣਾ ਦਿੱਤੇ ਆ, ਇਹ ਕਰੋ ਉੱਦਾਂ ਕਰੋ, ਤੇ ਆਪ ਕੀ ਕਰਦੇ ਫਿਰਦੇ? ਕੱਲ੍ਹ ਹੀ ਐ ਆਨੇ ਕੱਢ ਕੇ ਨਾ ਬਾਹਰ ਨੂੰ ਐ ਕਰ ਰਹੇ ਸੀ ਓਪਨ ਜੀਪ ਦੇ ਵਿੱਚ। ਇਹ ਚੋਣ ਕਮਿਸ਼ਨ ਵੀ ਪਤਾ ਨਹੀਂ ਕਿਸ ਤਰ੍ਹਾਂ ਦਾ ਚੋਣ ਕਮਿਸ਼ਨ ਹੈ, ਕੀ ਇਹਨਾਂ ਨੂੰ ਇਸ ਸਮੇਂ ਪਰਮਿਟ ਕਰ ਦਿੱਤਾ ਗਿਆ ਕਿ ਤੁਸੀਂ ਐ ਐ ਆਨੇ ਕੱਢ ਕੇ ਓਪਨ ਜੀਪ ਦੇ ਵਿੱਚ ਬਾਈ ਇੱਦਾਂ ਕਰੋ? ਤਸਵੀਰ ਤੇ ਵੇਖੋ ਫਿਰ, ਜਿਵੇਂ ਕਹਿੰਦੇ ਮੇਰੀਆਂ ਅੱਖਾਂ 'ਚ ਦੇਖ, ਅੱਖਾਂ 'ਚ ਭਰਾਵਾ ਕੀ ਦੇਖੀਏ ਦੱਸ, ਡਰ ਹੀ ਆਉਂਦਾ।
ਜੀ, ਜੀ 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 ਪੂਰਾ ਜੀ ਕਹਿੰਦੇ ਪਏ ਆ, ਇੱਕ ਵੀਰ ਉੱਪਰ ਆ ਸੈਟ ਹੋਰ, ਉਹ ਕਹਿੰਦੇ ਕਿ ਜੀ ਹੁਣ ਇਸ ਹਿਸਾਬ ਨਾਲ ਤਾਂ ਫਿਰ ਪੋਸਟਰ ਲੱਗਣਗੇ ਜੀ, ਯੂ ਟਰਨ ਦੀ ਜਗ੍ਹਾ ਦੇ ਉੱਤੇ ਇਹਨਾਂ ਦੀ ਫੋਟੋ ਲੱਗ ਜਾਣੀ ਹੈ ਵੀ ਆਹ ਯੂ ਪਰ
ਨਹੀਂ ਹਾਲੇ ਮੈਂ ਦੇਖੋ ਮੈਂ ਇਸ ਚੀਜ਼ ਵਾਸਤੇ ਹਾਲੇ ਠੀਕ ਹੈ ਨਾ ਕਹਿੰਦਾ ਕਿ ਇੰਤਜ਼ਾਰ ਕਰ ਲਈਏ ਤੇ ਬਿਹਤਰ ਆ।
ਜੀ।
ਫੈਸਲਾ ਜਦੋਂ ਆਵੇਗਾ ਫਿਰ ਦੇਖੀ ਜਾਏਗੀ। ਪਰ ਇਹ ਚਰਚਾਵਾਂ ਮਜੀਠੀਏ ਨੇ ਛੇੜੀਆਂ। ਮਜੀਠੀਆ ਇਸ ਤਰ੍ਹਾਂ ਦੀਆਂ ਚਰਚਾਵਾਂ ਛੇੜਨ ਵਾਸਤੇ ਪੀ ਐਚ ਡੀ ਕਰੀ ਬੈਠਾ ਹੈ, ਉਹ ਬਹੁਤ ਚਰਚਾਵਾਂ ਛੇੜ ਦਿੰਦਾ ਹੈ।